ਮੋੜ ਮੰਡੀ 'ਚ ਚੋਣ ਪ੍ਰਚਾਰ ਕਰਨ ਪਹੁੰਚੇ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਤੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੇ ਅਕਾਲੀ ਦਲ ਤੇ ਤਿੱਖੇ ਸਿਆਸੀ ਬਾਣ ਛੱਡੇ। ਪੰਜਾਬ ਸਰਕਾਰ ਤੇ ਕਬਜ਼ਾ ਰਾਜਨੀਤੀ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ ਭਗਵੰਤ ਮਾਨ ਨੇ ਕਿਹਾ ਕਿ ਜੇਕਰ google ਜਾਂ facebook ਦੇ ਮਾਲਕ ਪੰਜਾਬ 'ਚ ਹੁੰਦੇ ਤਾਂ ਅਕਾਲੀ ਦਲ ਨੇ ਉਹਨਾਂ ਦੇ ਕੰਮਾਂ ਕਾਰਾਂ ਤੇ ਵੀ ਕਬਜ਼ਾ ਕਰ ਲੈਣਾ ਸੀ।
को तो मुर्गे के सर पे भी ताज होता है। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਕੋਈ ਲਾਲਚ ਨਹੀਂ। ਮੈਂ ਤਾਂ ਕੱਲ ਵੀ 25 ਪਿੰਡ ਜਲਾਲਾਬਾਦ ਦੇ ਤੇ ਉਸ ਤੋਂ ਬਾਅਦ ਰਾਤ ਨੂੰ 9 ਵਜੇ ਲੁਧਿਆਣਾ, ਆਪਣਾ ਬਠਿੰਡਾ ਸ਼ਹਿਰ 20,000 ਬੰਦਾ, ਉੱਥੇ ਵੀ ਰਾਤ ਦੇ 9 ਵਜੇ 10 ਵਜੇ ਤੱਕ ਲਾਈਵ ਆ ਵੀ ਫੇਸਬੁੱਕ ਤੇ ਲਾਈਵ ਚੱਲ ਰਿਹਾ ਹੈ, ਸਾਰਾ ਲਾਈਵ ਚੱਲ ਰਿਹਾ ਹੈ। ਸ਼ੁਕਰ ਲੱਗੇ ਪੇਪਰ 'ਚ ਆਇਆ ਕਰੂ ਸਵਾਲ ਕਿ ਬਾਦਲਾਂ ਦੇ ਗੁੰਡੇ ਰਾਜ ਤੋਂ, ਆ ਸੇਖੋਂ ਹੋਰਾਂ ਦੇ ਪਰਚਾ ਰਾਜ ਤੋਂ, ਆ ਮਜੀਠੀਆਂ ਦੇ ਚਿੱਟੇ ਰਾਜ ਤੋਂ ਤੇ ਕਾਂਗਰਸੀਆਂ ਦੇ ਮਿਲੀ ਭੁਗਤ ਵਾਲੇ ਰਾਜ ਤੋਂ ਪੰਜਾਬ ਦਾ ਛੁਟਕਾਰਾ ਕਦੋਂ ਹੋਇਆ? ਸਹੀ ਉੱਤਰ 4 ਫਰਵਰੀ 2017। ਵੈਰੀ ਗੁੱਡ, 5 ਨੰਬਰ। ਤੇ ਉਹ ਵੀ ਛਾਪ ਦਾਂਗੇ ਹੱਥ
ਆ ਵੈਰੀ ਵੈਰੀ ਇੰਪੋਰਟੈਂਟ ਵਾਲਾ ਆਉਣਾ ਹੁੰਦਾ ਵੀ ਆਉਣਾ ਹੀ ਆਉਣਾ ਹੈ, ਤਾਂ ਯਾਦ ਕਰ ਲਓ। ਇਹ ਨਹੀਂ, ਇਹਦੇ ਤਾਂ 5 ਨੰਬਰ ਪੱਕੇ ਨੇ, ਇਹ 5 ਨੰਬਰ ਪੱਕੇ ਨੇ।
ਵੋਟਾਂ ਤੋਂ ਪਹਿਲਾਂ ਹੀ ਭਗਵੰਤ ਮਾਨ ਆਪਣੀ ਜਿੱਤ ਪੂਰੀ ਤਰ੍ਹਾਂ ਯਕੀਨੀ ਮੰਨੀ ਬੈਠੇ ਨੇ। ਇਸੇ ਲਈ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਸਰਕਾਰ ਬਣਨ ਤੋਂ ਬਾਅਦ 4 ਫਰਵਰੀ ਨੂੰ ਪੰਜਾਬ ਦੀ ਆਜ਼ਾਦੀ ਦਾ ਦਿਨ ਐਲਾਨ ਕੇ ਛੁੱਟੀ ਕੀਤੀ ਜਾਇਆ ਕਰੇਗੀ। ਤਲਵੰਡੀ ਸਾਬੋ ਤੋਂ ਮਨੀਸ਼ ਗਰਗ, Jagbani ਟੀਵੀ।